ਸਾਡੇ ਪਾਣੀ ਦੀ ਕਹਾਣੀ। ਪੰਜਾਬ ਤੇ ਹਰਿਆਣਾ ਵਿਚਾਲੇ ਪਾਣੀ ਨੂੰ ਲੈ ਕੇ ਵਿਵਾਦ ਲਗਾਤਾਰ ਚੱਲਦਾ ਹੀ ਰਹਿੰਦਾ ਹੈ। ਇੱਕ ਪਾਸੇ ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਵਰਤ ਕੇ ਪੰਜਾਬ ਤੋਂ ਹੋਰ ਵਾਧੂ ਪਾਣੀ ਦੀ ਮੰਗ ਕੀਤੀ ਹੈ, ਜਦਕਿ ਦੂਸਰੇ ਪਾਸੇ ਪੰਜਾਬ ਨੇ ਇੱਕ ਤੁਪਕਾ ਵੀ ਵਾਧੂ ਪਾਣੀ ਦੇਣ ਤੋਂ ਕੋਰੀ ਨਾਂਹ ਕੀਤੀ ਹੈ। ਪੰਜਾਬ ਸਰਕਾਰ ਨੇ ਤਰਕ ਦਿੱਤਾ ਹੈ ਕਿ ਘੱਟ ਵਰਖਾ, ਧਰਤੀ ਹੇਠਲੇ ਪਾਣੀ ਦੇ ਡਿੱਗਦੇ ਪੱਧਰ ਅਤੇ ਵਧਦੀਆਂ ਖੇਤੀ ਲੋੜਾਂ ਦੇ ਚੱਲਦਿਆਂ ਪੰਜਾਬ ਖੁਦ ਪਾਣੀ ਦੇ ਸੰਕਟ ਨਾਲ ਜੂਝ ਰਿਹਾ ਹੈ। ਮਾਮਲਾ ਉਦੋਂ ਹੋਰ ਗੰਭੀਰ ਹੋ ਗਿਆ ਜਦੋਂ ਹਰਿਆਣਾ ਦੇ ਸਾਬਕਾ ਮੰਤਰੀ ਅਭੇ ਚੌਟਾਲਾ ਨੇ ਪਾਣੀ ਨਾ ਦੇਣ ਬਦਲੇ ਪੰਜਾਬ ਦੇ ਹਰਿਆਣਾ ਚੋਂ ਲੰਘਦੇ ਦਿੱਲੀ ਵਾਲੇ ਰਾਹ ਬੰਦ ਕਰਨ ਦੀ ਧਮਕੀ ਤੱਕ ਦੇ ਦਿੱਤੀ। ਇਸ ਖਾਸ ਰਿਪੋਰਟ ਦੇ ਵਿੱਚ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਪਾਣੀਆਂ ਦੀ ਵੰਡ ਦਾ ਮਸਲਾ ਅਸਲ ਵਿੱਚ ਹੈ ਕੀ, ਪੰਜਾਬ ਦੇ ਪਾਣੀਆਂ ਦੀ ਲੁੱਟ ਕਦੋਂ ਤੋਂ ਸ਼ੁਰੂ ਹੋਈ, BBMB ਵਿੱਚ ਪੰਜਾਬ ਦੀ ਹਿੱਸੇਦਾਰੀ ਦਾ ਕੀ ਰੌਲਾ ਹੈ, ਕਿਉਂ ਇੰਨੀ ਘਟ ਗਈ, ਪਾਣੀਆਂ ਦੇ ਕੌਮਾਂਤਰੀ ਰਾਈਪੇਰੀਅਨ ਕਾਨੂੰਨ ਦੇ ਮੁਤਾਬਿਕ ਪਾਣੀ ਦਾ ਅਸਲ ਹੱਕਦਾਰ ਕੌਣ ਹੈ ਤੇ ਇਸ ਮਸਲੇ ਤੇ ਪੰਜਾਬ ਸਰਕਾਰ ਦੀ ਕੀ ਸਥਿਤੀ ਹੈ। ਸਤਿ ਸ਼੍ਰੀ ਅਕਾਲ ਜੀ। ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ ਪ੍ਰਾਈਮ ਸਟੋਰੀ ਦੇ ਨਾਲ ਮੈਂ harsharan kaur. ਇਹ ਖਾਸ ਸਟੋਰੀ ਸਾਡੇ ਸਹਿਯੋਗੀ Ishwinder Singh ਦਾਖਾ ਨੇ ਤਿਆਰ ਕੀਤੀ ਹੈ। ਜਿਹੜੇ ਸੂਬੇ ਦਾ ਆਧਾਰ ਹੀ ਪਾਣੀ ਨਾਲ ਹੋਵੇ, ਜਿਹੜਾ ਵਸਿਆ ਹੀ ਪਾਣੀਆਂ ਦੇ ਨਾਂ ਤੇ ਹੋਵੇ, ਅੱਜ ਉਸੇ ਸੂਬੇ ਨੂੰ ਆਪਣੇ ਹੀ ਪਾਣੀ ਤੇ ਹੱਕ ਲੈਣ ਲਈ ਲੜਾਈ ਲੜਨੀ ਪੈ ਰਹੀ ਹੈ। 1947 ਤੋਂ ਸ਼ੁਰੂ ਹੋਈ ਪੰਜਾਬ ਦੇ ਪਾਣੀਆਂ ਦੀ ਲੁੱਟ ਅੱਜ ਵੀ ਲਗਾਤਾਰ ਜਾਰੀ ਹੈ। ਪੰਜਾਬ ਦਾ ਬੇਸ਼ਕੀਮਤੀ ਪਾਣੀ ਦੂਜੇ ਸੂਬਿਆਂ ਨੂੰ ਦਿੱਤੇ ਜਾਣ ਦੀ ਸ਼ੁਰੂਆਤ 1927 ਤੋਂ ਮੰਨੀ ਜਾਂਦੀ ਹੈ, ਜਦੋਂ ਬੀਕਾਨੇਰ ਫੀਡਰ ਦੇ ਨਾਂ ਨਾਲ ਜਾਣੀ ਜਾਂਦੀ ਗੰਗ ਨਹਿਰ ਫਿਰੋਜ਼ਪੁਰ ਹੈੱਡਵਰਕਸ ਤੋਂ ਸ਼ੁਰੂ ਹੋ ਕੇ ਬੀਕਾਨੇਰ ਰਾਜਸਥਾਨ ਤੱਕ ਪਾਣੀ ਲੈ ਜਾਂਦੀ ਸੀ। ਪਾਣੀ ਦੇ ਬਦਲੇ ਰਾਜਸਥਾਨ ਦੇ ਬੀਕਾਨੇਰ ਦਾ ਮਹਾਰਾਜਾ ਪੰਜਾਬ ਨੂੰ ਮਾਲੀਆ ਦਿੰਦਾ ਸੀ। 1947 ਤੱਕ ਤਾਂ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਿਹਾ, ਪਰ ਭਾਰਤ ਪਾਕਿਸਤਾਨ ਵੰਡ ਤੋਂ ਬਾਅਦ ਪੰਜਾਬ ਦਾ ਪਾਣੀ ਤਾਂ ਉਸੇ ਤਰ੍ਹਾਂ ਜਾਂਦਾ ਰਿਹਾ, ਪਰ ਸਰਕਾਰ ਨੇ ਪੰਜਾਬ ਨੂੰ ਮਿਲਦਾ ਮਾਲੀਆ ਬੰਦ ਕਰ ਦਿੱਤਾ। 1950 ਚ ਭਾਰਤ ਦੇ ਤਤਕਾਲੀ ਸਿੰਚਾਈ ਮੰਤਰੀ ਗੁਲਜ਼ਾਰੀ ਲਾਲ ਨੰਦਾ ਦੀ ਅਗਵਾਈ ਹੇਠ ਪੰਜਾਬ ਦੇ ਦਰਿਆਵਾਂ ਨੂੰ ਜੋੜਨ ਦੀ ਇੱਕ ਵੱਡੀ ਯੋਜਨਾ ਵਿੱਢੀ ਗਈ, ਜਿਸ ਤਹਿਤ ਭਾਖੜਾ ਡੈਮ ਤੇ ਹਰੀਕੇ ਹੈੱਡਵਰਕਸ ਦੇ ਨਿਰਮਾਣ ਦਾ ਕੰਮ ਸ਼ੁਰੂ ਕੀਤਾ ਗਿਆ। ਭਾਖੜਾ ਡੈਮ ਲਈ ਬਿਆਸ ਤੇ ਸਤਲੁਜ ਦਰਿਆਵਾਂ ਨੂੰ ਜੋੜਨ ਲਈ ਬਿਆਸ ਸਤਲੁਜ ਲਿੰਕ ਨਹਿਰ ਯਾਨੀ ਕਿ BSL ਦੀ ਉਸਾਰੀ ਸ਼ੁਰੂ ਹੋਈ, ਜਿਸ ਦਾ ਇੱਕ ਵੱਡਾ ਹਿੱਸਾ ਅੱਜ ਹਿਮਾਚਲ ਪ੍ਰਦੇਸ਼ ਵਿੱਚ ਆਉਂਦਾ ਹੈ। ਭਾਖੜਾ ਡੈਮ ਤੇ ਬਣੀ ਗੋਬਿੰਦ ਸਾਗਰ ਝੀਲ ਤੱਕ ਪਾਣੀ ਪਹੁੰਚਾਉਣ ਲਈ ਹਿਮਾਚਲ ਦੇ ਮੰਡੀ ਕੋਲ ਬਿਆਸ ਨਦੀ ਤੇ pandoh dam ਬਣਾਇਆ ਗਿਆ। ਮੰਡੀ ਤੋਂ ਰਿਗਰ ਤੱਕ ਸੁਰੰਗ ਰਾਹੀਂ ਪਾਣੀ ਲਿਆਂਦਾ ਗਿਆ। ਰਿਗਰ ਤੋਂ ਸੁੰਦਰ ਨਗਰ ਤੱਕ ਖੁੱਲੀ ਨਹਿਰ ਰਾਹੀਂ ਤੇ ਅਖੀਰ ਵਿੱਚ ਸੁੰਦਰ ਨਗਰ ਤੋਂ ਗੋਬਿੰਦ ਸਾਗਰ ਝੀਲ ਤੱਕ ਸੁਰੰਗ ਰਾਹੀਂ ਪਾਣੀ ਲਿਆਂਦਾ ਗਿਆ, ਜਿੱਥੋਂ ਇਹ 7.5 ਮਿਲੀਅਨ ਏਕੜ ਫੁੱਟ ਪਾਣੀ ਸਤਲੁਜ ਦਰਿਆ ਦੇ ਵਿੱਚ ਮਿਲ ਜਾਂਦਾ ਹੈ। ਤੇ ਜਾਣਨਯੋਗ ਗੱਲ ਇਹ ਹੈ ਕਿ ਜੇ 1 ਮਿਲੀਅਨ ਏਕੜ ਜ਼ਮੀਨ ਤੇ 1 ਫੁੱਟ ਪਾਣੀ ਖੜਾ ਕੀਤਾ ਜਾਵੇ ਤਾਂ ਉਹ 1 ਮਿਲੀਅਨ ਏਕੜ ਫੁੱਟ ਬਣਦਾ, ਯਾਨੀ ਕਿ 1 MAF ਬਣਦਾ। ਭਾਖੜਾ ਡੈਮ ਤੋਂ ਛੱਡਿਆ ਗਿਆ ਪਾਣੀ ਲਗਭਗ 13 ਕਿਲੋਮੀਟਰ ਦੂਰ ਸਥਿਤ ਨੰਗਲ ਡੈਮ ਤੱਕ ਪਹੁੰਚਦਾ ਹੈ, ਜਿੱਥੋਂ ਇਹ ਪਾਣੀ ਵੱਖ-ਵੱਖ ਨਹਿਰਾਂ ਰਾਹੀਂ ਹਰਿਆਣਾ, ਦਿੱਲੀ ਤੇ ਰਾਜਸਥਾਨ ਨੂੰ ਭੇਜ ਦਿੱਤਾ ਜਾਂਦਾ ਹੈ। 29 ਜਨਵਰੀ 1955 ਨੂੰ ਰਾਵੀ ਅਤੇ ਬਿਆਸ ਦਰਿਆਵਾਂ ਦੇ ਪਾਣੀ ਦੀ ਵੰਡ ਸੰਬੰਧੀ ਪੈਪਸੂ ਪੰਜਾਬ, ਰਾਜਸਥਾਨ ਤੇ ਜੰਮੂ ਕਸ਼ਮੀਰ ਵਿਚਾਲੇ ਇੱਕ ਸਮਝੌਤਾ ਕਰਵਾਇਆ ਗਿਆ। ਸਮਝੌਤੇ ਤਹਿਤ ਪੰਜਾਬ ਨੂੰ 5.9 MAF, PEPSU ਨੂੰ 1.3 MAF, Rajasthan ਨੂੰ 8.0 ਤੇ ਜੰਮੂ ਕਸ਼ਮੀਰ ਨੂੰ 0.65 MAF ਪਾਣੀ ਦਿੱਤਾ ਗਿਆ। ਬਹੁਤ ਸਾਰੇ ਸਿਆਸੀ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਸਮਝੌਤਾ ਇੱਕ ਤਰਫਾ ਸੀ ਤੇ ਭਾਰਤ ਸਰਕਾਰ ਵੱਲੋਂ ਪੰਜਾਬ ਤੇ ਥੋਪਿਆ ਗਿਆ ਸੀ, ਕਿਉਂਕਿ ਸੂਬਿਆਂ 'ਚ ਪਾਣੀ ਦੀ ਵੰਡ ਕਰਨ ਸਮੇਂ ਕਿਸੇ ਵੀ ਸੰਵਿਧਾਨਕ ਜਾਂ ਰਾਈਪੇਰੀਅਨ ਸਿਧਾਂਤ ਦੀ ਪਾਲਣਾ ਨਹੀਂ ਕੀਤੀ ਗਈ। ਰਾਜਸਥਾਨ, ਜੋ ਕਿ ਇੱਕ ਨਾਨ ਰਾਈਪੇਰੀਅਨ ਸੂਬਾ ਹੈ, ਉਸ ਨੂੰ 8 MAF ਪਾਣੀ ਦਿੱਤਾ ਗਿਆ, ਜਦਕਿ ਪੰਜਾਬ, ਜੋ ਇਹਨਾਂ ਪਾਣੀਆਂ ਦਾ ਅਸਲ ਹੱਕਦਾਰ ਸੀ, ਮਾਲਕ ਸੀ, ਉਸ ਨੂੰ ਬਹੁਤ ਥੋੜਾ ਹਿੱਸਾ ਦੇ ਕੇ ਇਸ ਦਾ ਹੱਕ ਘਟਾ ਦਿੱਤਾ ਗਿਆ। 1955 ਦੀ ਇਸ ਕਾਣੀ ਵੰਡ ਨੇ ਹੀ ਅੱਗੇ ਚੱਲ ਕੇ ਪੰਜਾਬ, ਹਰਿਆਣਾ, ਰਾਜਸਥਾਨ ਵਿਚਾਲੇ ਹੋਏ ਪਾਣੀ ਵਿਵਾਦਾਂ ਦਾ ਮੁੱਢ ਬੰਨਿਆ ਸੀ। ਇਸੇ ਸਮਝੌਤੇ ਤਹਿਤ ਹੀ ਮਾਧੋਪੁਰ ਹੈੱਡਵਰਕਸ, ਜਿਸ ਦਾ ਨਿਰਮਾਣ 1902 ਦੇ ਵਿੱਚ ਅੰਗਰੇਜ਼ਾਂ ਨੇ ਮਾਝੇ ਦੇ ਇਲਾਕੇ ਦੀ ਸਿੰਚਾਈ ਲਈ ਕੀਤਾ ਸੀ, ਉੱਥੇ ਰਾਵੀ ਦਾ ਪਾਣੀ ਰੋਕ ਕੇ ਰਾਵੀ ਬਿਆਸ ਲਿੰਕ ਨਹਿਰ ਰਾਹੀਂ ਬਿਆਸ ਵਿੱਚ ਮਿਲਾ ਦਿੱਤਾ ਗਿਆ। ਇਸ ਤੋਂ ਬਾਅਦ ਜਿੱਥੇ ਹਰੀਕੇ ਪੱਤਣ ਵਿਖੇ ਸਤਲੁਜ ਤੇ ਬਿਆਸ ਦਰਿਆ ਮਿਲਦੇ ਨੇ, ਉੱਥੇ ਹਰੀਕੇ ਹੈੱਡਵਰਕਸ ਦਾ ਨਿਰਮਾਣ ਕੀਤਾ ਗਿਆ। ਇੱਥੋਂ ਤਿੰਨ ਦਰਿਆਵਾਂ ਰਾਵੀ, ਬਿਆਸ ਤੇ ਸਤਲੁਜ ਦੇ ਪਾਣੀ ਨੂੰ ਇਕੱਠਾ ਕਰਕੇ ਦੋ ਨਵੀਆਂ ਨਹਿਰਾਂ ਬਣਾਈਆਂ ਗਈਆਂ।
ਪਹਿਲੀ ਹੈ ਬੀਕਾਨੇਰ ਫੀਡਰ, ਜਿਹੜੀ ਕਿ ਪੁਰਾਣੀ ਗੰਗ ਨਹਿਰ ਨੂੰ ਪਾਣੀ ਦੇਣ ਲਈ ਸੀ, ਤੇ ਦੂਸਰੀ ਰਾਜਸਥਾਨ ਫੀਡਰ, ਜਿਸ ਨੂੰ ਕਿ indira gandhi canal ਵੀ ਕਿਹਾ ਜਾਂਦਾ ਹੈ। ਕੁੱਲ ਮਿਲਾ ਕੇ ਇਹ ਸਾਰਾ ਬੰਦੋਬਸਤ ਰਾਜਸਥਾਨ ਨੂੰ ਪਾਣੀ ਦੇਣ ਲਈ ਹੀ ਕੀਤਾ ਗਿਆ ਸੀ।
1961 ਵਿੱਚ ਕੱਢੀ ਗਈ indira gandhi canal, ਜਿਸ ਦੀ ਲੰਬਾਈ 650 ਕਿਲੋਮੀਟਰ ਹੈ, ਰਾਜਸਥਾਨ ਦੇ ਜੈਸਲਮੇਰ ਵਰਗੇ ਰੇਤਲੇ ਇਲਾਕਿਆਂ ਤੱਕ ਪਾਣੀ ਲਿਜਾਂਦੀ ਹੈ। ਇਸ ਪ੍ਰੋਜੈਕਟ ਨੂੰ ਜਦੋਂ ਭਾਰਤ ਸਰਕਾਰ ਨੇ ਵਿਸ਼ਵ ਬੈਂਕ ਅੱਗੇ ਰੱਖਿਆ ਸੀ, ਤਾਂ ਵਿਸ਼ਵ ਬੈਂਕ ਨੇ ਇਸ ਯੋਜਨਾ ਨੂੰ ਸ਼ੱਕੀ ਤੇ ਗੈਰ ਵਾਜਬ ਕਰਾਰ ਦਿੱਤਾ। ਵਿਸ਼ਵ ਬੈਂਕ ਦੀ ਟਿੱਪਣੀ ਸੀ ਕਿ ਇਸ ਪ੍ਰੋਜੈਕਟ ਰਾਹੀਂ ਇੱਕ ਸੂਬੇ ਦੇ ਕੁਦਰਤੀ ਜਲ ਸਰੋਤਾਂ ਰਾਹੀਂ ਦੂਜੇ ਸੂਬੇ ਨੂੰ ਆਬਾਦ ਕਰਨ ਦੀ ਕੋਸ਼ਿਸ਼ ਹੈ। ਭਾਵੇਂ ਵਿਸ਼ਵ ਬੈਂਕ ਨੇ ਇਸ ਨੂੰ ਨਕਾਰ ਦਿੱਤਾ ਸੀ, ਪਰ ਇਸ ਦੇ ਬਾਵਜੂਦ ਭਾਰਤ ਸਰਕਾਰ ਨੇ ਇਸ ਦੀ ਉਸਾਰੀ ਜਾਰੀ ਰੱਖੀ। ਅੱਜ ਇਸ ਰਾਜਸਥਾਨ ਫੀਡਰ ਰਾਹੀਂ ਪੰਜਾਬ ਦੇ ਦਰਿਆਵਾਂ ਦਾ ਲਗਭਗ 7.6 ਮਿਲੀਅਨ ਏਕੜ ਫੁੱਟ ਪਾਣੀ ਰਾਜਸਥਾਨ ਨੂੰ ਮੁਫਤ ਵਿੱਚ ਹੀ ਚਲਾ ਜਾਂਦਾ ਹੈ। ਪੰਜਾਬ ਨੂੰ ਇਸ ਦਾ ਕੋਈ ਮਾਲੀਆ ਨਹੀਂ ਮਿਲਦਾ। 1966 ਵਿੱਚ ਪੰਜਾਬ ਪੁਨਰਗਠਨ ਐਕਟ ਤਹਿਤ ਪੰਜਾਬੀਆਂ ਦੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਮੰਗ ਮੁਤਾਬਿਕ ਸੂਬੇ ਦੀ ਭਾਸ਼ਾਈ ਆਧਾਰ ਤੇ ਵੰਡ ਕੀਤੀ ਗਈ। ਪੰਜਾਬ ਨੂੰ ਦੋ ਸੂਬਿਆਂ, ਪੰਜਾਬ ਤੇ ਹਰਿਆਣਾ ਦੇ ਵਿੱਚ ਵੰਡ ਦਿੱਤਾ ਗਿਆ। ਇੱਕ ਤਾਂ ਪੰਜਾਬ ਦੇ ਨਾਲ ਇਹ ਕਾਣੀ ਵੰਡ ਕੀਤੀ ਗਈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਖੋਹ ਲਈ ਗਈ। ਇਸ ਦੇ ਨਾਲ ਹੀ 1966 ਵਾਲੇ ਐਕਟ ਦੀਆਂ ਧਾਰਾਵਾਂ 78, 79 ਤੇ 80 ਰਾਹੀਂ ਕੇਂਦਰ ਸਰਕਾਰ ਨੇ ਪੰਜਾਬ ਦੇ ਦਰਿਆਈ ਪਾਣੀਆਂ ਦੇ ਉੱਤੇ ਆਪਣਾ ਕਬਜ਼ਾ ਹੋਰ ਮਜ਼ਬੂਤ ਕਰ ਲਿਆ। ਇਹਨਾਂ ਧਾਰਾਵਾਂ ਤਹਿਤ ਪੰਜਾਬ ਤੋਂ ਪਾਣੀਆਂ ਦੀ ਵੰਡ ਕਰਨ ਦਾ ਹੱਕ, ਨਵੀਆਂ ਨਹਿਰਾਂ ਬਣਾਉਣ ਦਾ ਹੱਕ ਅਤੇ ਡੈਮਾਂ ਦੇ ਪ੍ਰਬੰਧ ਕਰਨ ਦਾ ਹੱਕ ਵੀ ਖੋਹ ਲਿਆ ਗਿਆ। ਇਸ ਦੇ ਨਾਲ ਹੀ ਪਾਣੀ ਨਾਲ ਜੁੜੇ ਮਹੱਤਵਪੂਰਨ ਵਿਸ਼ਿਆਂ ਨੂੰ ਸਟੇਟ ਸਬਜੈਕਟ ਤੋਂ ਬਦਲ ਕੇ ਸੈਂਟਰ ਸਬਜੈਕਟ ਬਣਾ ਦਿੱਤਾ ਗਿਆ, ਯਾਨੀ ਕਿ ਪੰਜਾਬ ਦਾ ਹੱਕ ਖਤਮ ਕਰਕੇ ਕੇਂਦਰ ਨੇ ਇਸ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ। 1976 ਦੇ ਵਿੱਚ ਜਦੋਂ ਦੇਸ਼ ਵਿੱਚ ਐਮਰਜੈਂਸੀ ਲੱਗੀ ਹੋਈ ਸੀ, ਉਸ ਦੌਰਾਨ ਕੇਂਦਰ ਸਰਕਾਰ ਨੇ ਇੱਕ ਫਰਮਾਨ ਜਾਰੀ ਕਰਕੇ ਸਤਲੁਜ ਯਮੁਨਾ ਲਿੰਕ ਯਾਨੀ ਕਿ SYL ਨਹਿਰ ਬਣਾਉਣ ਦੀ ਤਜਵੀਜ਼ ਰੱਖੀ, ਜਿਸ ਰਾਹੀਂ ਭਾਖੜਾ ਡੈਮ ਤੋਂ ਹਰਿਆਣੇ ਰਾਹੀਂ ਯਮੁਨਾ ਤੱਕ ਪਾਣੀ ਲਿਜਾਣਾ ਸੀ। ਇਸ ਫੈਸਲੇ ਦਾ ਪੰਜਾਬ 'ਚ ਭਾਰੀ ਵਿਰੋਧ ਹੋਇਆ, ਕਿਉਂਕਿ ਰਾਈਪੇਰੀਅਨ ਸਿਧਾਂਤ ਅਤੇ ਪਾਣੀ ਦੀ ਕਿੱਲਤ ਨਾਲ ਜੂਝ ਰਹੇ ਪੰਜਾਬ ਦੇ ਲਈ ਇੱਕ ਤਰੀਕੇ ਨਾਲ ਬੇਇਨਸਾਫੀ ਸੀ, ਅਨਿਆਂ ਸੀ।
77 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਦਰਿਆਈ ਪਾਣੀਆਂ ਦੀ ਵੰਡ ਨੂੰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ। ਉਸੇ ਹੀ ਸਾਲ ਕੇਂਦਰ ਨੇ ਵੀ SYL ਦੀ ਉਸਾਰੀ ਆਰੰਭ ਕਰਵਾ ਦਿੱਤੀ। ਨਹਿਰ ਉਸਾਰਨ ਲਈ ਪੰਜਾਬ 'ਚੋਂ ਜ਼ਮੀਨ ਹਾਸਲ ਕਰਨ ਸੰਬੰਧੀ ਨੋਟੀਫਿਕੇਸ਼ਨ ਕੱਢ ਦਿੱਤਾ। ਜੂਨ 1980 ਤੱਕ ਹਰਿਆਣਾ ਨੇ ਆਪਣੇ ਹਿੱਸੇ ਦੀ ਨਹਿਰ ਦਾ ਕੰਮ ਲਗਭਗ ਪੂਰਾ ਕਰ ਲਿਆ ਸੀ। ਇਸ ਸਮੇਂ ਪੰਜਾਬ ਤੇ ਕੇਂਦਰ ਦੋਵਾਂ ਵਿੱਚ ਕਾਂਗਰਸ ਸਰਕਾਰ ਦੀ ਸੱਤਾ ਸੀ।
31 ਦਸੰਬਰ 1981 ਨੂੰ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਮੁੱਖ ਮੰਤਰੀਆਂ ਵਿਚਾਲੇ ਇੱਕ ਤ੍ਰੈਪੱਖੀ ਸਮਝੌਤਾ ਹੋਇਆ, ਜਿਸ ਤਹਿਤ SYL ਦੇ ਰਾਹੀਂ ਹਰਿਆਣੇ ਨੂੰ ਪਾਣੀ ਦੇਣ ਤੇ ਸਹਿਮਤੀ ਜਤਾਈ ਗਈ ਸੀ। ਇਸ ਯੋਜਨਾ ਤਹਿਤ ਭਾਖੜਾ ਡੈਮ ਤੋਂ SYL ਦੇ ਰਾਹੀਂ ਪਾਣੀ ਹਰਿਆਣਾ ਦੇ ਕਰਨਾਲ ਤੱਕ ਪਹੁੰਚਾਇਆ ਜਾਣਾ ਸੀ ਅਤੇ ਉਸ ਤੋਂ ਅੱਗੇ ਰਾਜਸਥਾਨ ਵਾਸਤੇ ਇੱਕ ਵੱਖਰੀ ਸ਼ਾਖਾ ਨਹਿਰ ਕੱਢੀ ਜਾਣੀ ਸੀ, ਤਾਂ ਜੋ ਰਾਜਸਥਾਨ ਤੱਕ ਪਾਣੀ ਪਹੁੰਚਾਇਆ ਜਾ ਸਕੇ। ਹਾਲਾਂਕਿ ਰਾਜਸਥਾਨ ਨੂੰ ਤਾਂ ਪਹਿਲਾਂ ਹੀ ਦੋ ਵੱਡੀਆਂ ਨਹਿਰਾਂ ਪੰਜਾਬ ਦਾ ਪਾਣੀ ਲਿਜਾ ਰਹੀਆਂ ਸਨ।
ਵਿਰੋਧੀ ਪਾਰਟੀਆਂ ਵੱਲੋਂ ਅਕਸਰ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਸਮਝੌਤਾ ਪੰਜਾਬ ਦੀ ਬਾਂਹ ਮਰੋੜ ਕੇ ਧੱਕੇ ਨਾਲ ਕਰਵਾਇਆ ਗਿਆ ਸੀ ਤੇ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਆਪਣੀ ਕੁਰਸੀ ਬਚਾਉਣ ਖਾਤਰ ਪੰਜਾਬ ਦੇ ਹਿੱਤ ਦਿੱਲੀ ਨੂੰ ਵੇਚ ਦਿੱਤੇ ਸੀ। 1985 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੁੜ ਸੱਤਾ ਵਿੱਚ ਆਈ ਤਾਂ ਪੰਜਾਬ ਨੇ 1981 ਵਾਲਾ ਤਿੰਨ ਪੱਖੀ ਪਾਣੀ ਵੰਡ ਸਮਝੌਤਾ ਮੰਨਣ ਤੋਂ ਇਨਕਾਰ ਕਰ ਦਿੱਤਾ। SYL ਦਾ ਮਾਮਲਾ ਹੋਰ ਗੰਭੀਰ ਹੋ ਗਿਆ। ਵੱਧ ਰਹੇ ਤਣਾਅ ਨੂੰ ਵੇਖਦਿਆਂ ਕੇਂਦਰ ਸਰਕਾਰ ਨੇ ਪਿਛਲੇ ਸਮਝੌਤਿਆਂ ਦੀ ਕਾਨੂੰਨੀ ਪੜਤਾਲ ਕਰਨ ਲਈ ਇੱਕ ਟ੍ਰਿਬਿਊਨਲ ਬਣਾ ਦਿੱਤਾ। 1987 ਵਿੱਚ ਟ੍ਰਿਬਿਊਨਲ ਨੇ ਆਪਣੀ ਰਿਪੋਰਟ ਪੇਸ਼ ਕੀਤੀ। 1955, 76 ਤੇ 81 ਦੇ ਪਾਣੀ ਸਮਝੌਤਿਆਂ ਨੂੰ ਕਾਨੂੰਨੀ ਤੌਰ ਤੇ ਰਿਪੋਰਟ ਵਿੱਚ ਮਾਨਤਾ ਦਿੰਦਿਆਂ ਇਹ ਕਿਹਾ ਕਿ ਹਰਿਆਣਾ ਨੇ ਆਪਣੇ ਵਾਲੇ ਪਾਸੇ SYL ਨਹਿਰ ਉਸਾਰ ਲਈ ਹੈ, ਇਸ ਲਈ ਹੁਣ ਪੰਜਾਬ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਵਾਲੇ ਪਾਸੇ ਦਾ ਰਹਿੰਦਾ ਕੰਮ ਪੂਰਾ ਕਰੇ। 1990 ਵਿੱਚ ਸੁਰਜੀਤ ਸਿੰਘ ਬਰਨਾਲਾ ਦੀ ਅਗਵਾਈ ਵਾਲੀ ਅਕਾਲੀ ਸਰਕਾਰ ਨੇ SYL ਨਹਿਰ ਦੀ ਉਸਾਰੀ ਮੁੜ ਸ਼ੁਰੂ ਕਰਵਾ ਦਿੱਤੀ, ਪਰ ਕੰਮ ਸ਼ੁਰੂ ਹੋਣ ਤੋਂ ਕੁਝ ਮਹੀਨੇ ਬਾਅਦ ਹੀ ਭਾਈ ਬਲਵਿੰਦਰ ਸਿੰਘ ਜਟਾਣਾ ਦੇ ਵੱਲੋਂ ਨਹਿਰ ਦਾ ਨਿਰਮਾਣ ਕਰ ਰਹੇ ਚੀਫ ਇੰਜੀਨੀਅਰ ਦੇ ਖਾਤਮੇ ਤੋਂ ਬਾਅਦ ਉਸਾਰੀ ਰੋਕ ਦਿੱਤੀ ਗਈ। ਇਸ ਘਟਨਾ ਨੇ SYL ਦੇ ਮਾਮਲੇ ਨੂੰ ਹੋਰ ਸੰਵੇਦਨਸ਼ੀਲ ਬਣਾ ਦਿੱਤਾ। 99 ਵਿੱਚ ਹਰਿਆਣਾ ਨੇ SYL ਦੀ ਉਸਾਰੀ ਮੁੜ ਚਾਲੂ ਕਰਵਾਉਣ ਲਈ ਸੁਪਰੀਮ ਕੋਰਟ ਵਿੱਚ ਕੇਸ ਦਰਜ ਕੀਤਾ। 2002 ਦੇ ਵਿੱਚ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਕੀਤਾ ਕਿ ਉਹ 1 ਸਾਲ ਦੇ ਅੰਦਰ-ਅੰਦਰ ਆਪਣੇ ਹਿੱਸੇ ਦੀ SYL ਨਹਿਰ ਦੀ ਉਸਾਰੀ ਪੂਰੀ ਕਰੇ। ਪੰਜਾਬ ਨੇ ਪਾਣੀ ਦੀ ਘਾਟ ਤੇ ਰਾਈਪੇਰੀਅਨ ਕਾਨੂੰਨ ਦਾ ਹਵਾਲਾ ਦਿੰਦਿਆਂ ਅਦਾਲਤ ਨੂੰ ਆਪਣੇ ਆਦੇਸ਼ਾਂ ਤੇ ਮੁੜ ਵਿਚਾਰ ਕਰਨ ਲਈ ਅਰਜ਼ੀ ਦਿੱਤੀ, ਪਰ ਸੁਪਰੀਮ ਕੋਰਟ ਨੇ ਰੱਦ ਕਰ ਦਿੱਤੀ। SYL ਦੇ ਸੰਘਰਸ਼ ਨੂੰ ਨਵੀਂ ਦਿਸ਼ਾ ਦਿੰਦਿਆਂ 2004 ਦੇ ਵਿੱਚ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਵਿਧਾਨ ਸਭਾ 'ਚ ਪਾਣੀਆਂ ਦੇ ਸਾਰੇ ਸਮਝੌਤੇ ਰੱਦ ਕਰਨ ਬਾਰੇ ਕਾਨੂੰਨ ਪਾਸ ਕਰ ਦਿੱਤਾ, ਜਿਸ ਤਹਿਤ ਪੰਜਾਬ ਨੇ 1955, 1976 ਤੇ 1981 ਸਮੇਤ ਪਾਣੀਆਂ ਦੇ ਹੋਰ ਸਾਰੇ ਸਮਝੌਤੇ ਰੱਦ ਕਰ ਦਿੱਤੇ ਜੋ ਪੰਜਾਬ ਦੇ ਦਰਿਆਈ ਪਾਣੀਆਂ ਨੂੰ ਨਾਨ ਰਾਈਪੇਰੀਅਨ ਸੂਬਿਆਂ ਨੂੰ ਦਿੰਦੇ ਸਨ। ਭਾਰਤ ਦੇ ਰਾਸ਼ਟਰਪਤੀ ਨੇ ਤੁਰੰਤ ਇਸ ਕਾਨੂੰਨ ਤੇ ਸੁਪਰੀਮ ਕੋਰਟ ਦੀ ਰਾਏ ਮੰਗੀ। ਇੱਥੇ ਇੱਕ ਦਿਲਚਸਪ ਤੱਥ ਇਹ ਹੈ ਕਿ ਇੱਕ ਪਾਸੇ ਤਾਂ ਕੈਪਟਨ ਅਮਰਿੰਦਰ ਸਿੰਘ ਨੇ 8 ਅਪ੍ਰੈਲ 1982 ਨੂੰ ਕਪੂਰੀ ਵਿੱਚ ਇੰਦਰਾ ਗਾਂਧੀ ਵੱਲੋਂ, ਜਿਹੜੀ ਤਤਕਾਲੀ ਪ੍ਰਧਾਨ ਮੰਤਰੀ ਸੀ, ਉਹਦੇ ਵੱਲੋਂ SYL ਦੀ ਉਸਾਰੀ ਦਾ ਟੱਕ ਲਾਉਣ 'ਚ ਮੋਹਰੀ ਭੂਮਿਕਾ ਨਿਭਾਈ ਗਈ। ਅਖਬਾਰਾਂ ਦੇ ਵਿੱਚ ਅੱਜ ਵੀ ਤਸਵੀਰਾਂ ਨੇ, ਇਸ਼ਤਿਹਾਰ ਨੇ। ਤੇ ਦੂਸਰੇ ਪਾਸੇ 2004 ਦੇ ਵਿੱਚ ਪਾਣੀਆਂ ਦੇ ਸਮਝੌਤੇ ਨੂੰ ਵਿਧਾਨ ਸਭਾ ਦੇ ਵਿੱਚ ਕੈਪਟਨ ਨੇ ਖੁਦ ਰੱਦ ਵੀ ਕਰ ਦਿੱਤਾ ਤੇ ਕੈਪਟਨ ਦੇ ਇਸ ਦੋਹਰੇ ਚਿਹਰੇ ਕਰਕੇ ਉਹਨਾਂ ਦੀ ਕਾਫੀ ਆਲੋਚਨਾ ਹੋਈ ਸੀ। ਵਿਧਾਨ ਸਭਾ ਦੇ 2004 ਵਾਲੇ ਫੈਸਲੇ ਨੂੰ ਉਦੋਂ ਡੂੰਘੀ ਸੱਟ ਵੱਜੀ ਜਦੋਂ 10 ਨਵੰਬਰ 2004 ਨੂੰ ਸੁਪਰੀਮ ਕੋਰਟ ਨੇ ਪੰਜਾਬ ਵੱਲੋਂ ਬਣਾਏ ਕਾਨੂੰਨ ਤੇ ਆਪਣੀ ਰਾਏ ਦਿੰਦਿਆਂ ਇਸ ਨੂੰ ਗੈਰ ਕਾਨੂੰਨੀ ਦੱਸ ਦਿੱਤਾ। 15 ਮਾਰਚ 2016 ਨੂੰ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਾਲੀ ਸਰਕਾਰ ਨੇ SYL ਦੀ ਜ਼ਮੀਨ ਬਾਰੇ ਟਰਾਂਸਫਰ ਆਫ ਪ੍ਰੋਪਰਾਈਟਰੀ ਐਕਟ ਪਾਸ ਕਰ ਦਿੱਤਾ। ਇਸ ਐਕਟ ਤਹਿਤ SYL ਲਈ ਕਿਸਾਨਾਂ ਤੋਂ ਜਿਹੜੀ ਜ਼ਮੀਨ ਲਈ ਗਈ ਸੀ, ਉਹ ਉਹਨਾਂ ਨੂੰ ਮੁੜ ਵਾਪਸ ਦਿੱਤੀ ਜਾਣੀ ਸੀ, ਪਰ ਇਸ ਦੇ ਸਿਰਫ 3 ਦਿਨ ਬਾਅਦ, ਯਾਨੀ ਕਿ 18 ਮਾਰਚ 2016 ਨੂੰ ਸੁਪਰੀਮ ਕੋਰਟ ਨੇ ਐਕਟ ਤੇ ਰੋਕ ਲਾ ਦਿੱਤੀ ਤੇ ਹੁਕਮ ਦਿੱਤਾ ਕਿ ਪੰਜਾਬ ਸਰਕਾਰ ਹਾਲਾਤ ਨੂੰ ਜਿਉਂ ਦੀ ਤਿਉਂ ਬਣਾਈ ਰੱਖੇ, ਯਾਨੀ ਕਿ ਨਾ ਕੋਈ ਹੋਰ ਕੰਮ ਹੋਵੇ, ਨਾ ਹੀ ਜ਼ਮੀਨ ਵਾਪਸ ਹੋਵੇ, ਯਾਨੀ ਕਿ ਨਾ ਨਹਿਰ ਬਣੇ ਤੇ ਨਾ ਹੀ ਜ਼ਮੀਨ ਵਾਪਸ ਕੀਤੀ ਜਾਵੇ। ਸੁਪਰੀਮ ਕੋਰਟ ਵੱਲੋਂ SYL ਦੀ ਜ਼ਮੀਨ ਵਾਪਸ ਕਰਨ ਤੇ ਰੋਕ ਲਾਉਣ ਤੋਂ ਅਗਲੇ ਦਿਨ ਪੰਜਾਬ ਵਿਧਾਨ ਸਭਾ ਨੇ ਇੱਕ ਨਵਾਂ ਕਾਨੂੰਨ ਪਾਸ ਕਰਕੇ ਨਾਨ ਰਾਈਪੇਰੀਅਨ ਸਟੇਟਾਂ ਤੋਂ ਪਾਣੀ ਬਦਲੇ ਵਿੱਤੀ ਮਾਲੀਏ ਦੀ ਮੰਗ ਕਰ ਦਿੱਤੀ। 22 ਫਰਵਰੀ 2019 ਨੂੰ ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਕਿ ਜੇ ਪੰਜਾਬ ਤੇ ਹਰਿਆਣਾ ਵਿਚਾਲੇ ਕੋਈ ਸਾਂਝੀ ਰਾਏ ਨਹੀਂ ਬਣਦੀ, ਤਾਂ ਪਿਛਲੇ ਸਾਰੇ ਸਮਝੌਤਿਆਂ ਤੇ ਸਰਕਾਰੀ ਫੈਸਲਿਆਂ ਦੇ ਆਧਾਰ ਤੇ ਪੰਜਾਬ ਨੂੰ SYL ਨਹਿਰ ਉਸਾਰਨੀ ਹੀ ਪਏਗੀ। ਇੱਥੇ ਹੁੰਦੀ ਹੈ dam safety act ਦੀ ਐਂਟਰੀ। ਦਸੰਬਰ 2021 ਦੇ ਵਿੱਚ ਭਾਰਤ ਸਰਕਾਰ ਨੇ dam safety act ਲਿਆ ਕੇ ਪੂਰੇ ਮੁਲਕ ਦੇ ਡੈਮਾਂ ਦੀ ਸੁਰੱਖਿਆ, ਜਾਂਚ, ਸਾਂਭ ਸੰਭਾਲ ਤੇ ਨਿਗਰਾਨੀ ਆਪਣੇ ਅਧੀਨ ਕਰ ਲਈ। ਇਹ ਕਾਨੂੰਨ 10 ਮੀਟਰ ਤੋਂ ਵੱਧ ਉਚਾਈ ਵਾਲੇ ਜਾਂ ਨਿਰਧਾਰਿਤ ਮਾਪਦੰਡਾਂ ਤੇ ਡੈਮਾਂ ਤੇ ਲਾਗੂ ਹੁੰਦਾ ਹੈ। National Committee on Dam Safety, National Dam Safety Authority ਅਤੇ ਸੂਬਾ ਪੱਧਰੀ ਡੈਮ ਸੇਫਟੀ ਸੰਸਥਾਵਾਂ ਦੀ ਸਥਾਪਨਾ ਕਰਦਾ ਹੈ। ਇਹ ਸੰਸਥਾਵਾਂ ਡੈਮ ਸੁਰੱਖਿਆ ਸੰਬੰਧੀ ਨੀਤੀਆਂ ਬਣਾਉਣ, ਕਾਨੂੰਨ ਦੀ ਪਾਲਣਾ ਯਕੀਨੀ ਬਣਾਉਣ ਅਤੇ ਸੂਬਿਆਂ ਵਿਚਾਲੇ ਝਗੜੇ ਹੱਲ ਕਰਨ ਲਈ ਜ਼ਿੰਮੇਦਾਰ ਹਨ। dam safety act ਕੀ ਹੈ ਤੇ ਪੰਜਾਬ ਲਈ ਖਤਰਾ ਕਿਵੇਂ ਹੈ, ਇਸ ਬਾਰੇ ਛੇਤੀ ਹੀ ਅਸੀਂ ਇੱਕ ਹੋਰ ਵਿਸਥਾਰਿਤ ਰਿਪੋਰਟ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਖੈਰ, ਇਸ ਐਕਟ ਦੇ ਆਉਣ ਨਾਲ ਵੱਖ-ਵੱਖ ਸਿਆਸੀ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਨੇ ਭਗਵੰਤ ਮਾਨ ਸਰਕਾਰ ਦੀ ਤਿੱਖੀ ਆਲੋਚਨਾ ਕੀਤੀ, ਕਿਉਂਕਿ ਨਾ ਤਾਂ ਪੰਜਾਬ ਸਰਕਾਰ ਨੇ ਇਸ ਕਾਨੂੰਨ ਦਾ ਸੰਸਦ ਜਾਂ ਸੁਪਰੀਮ ਕੋਰਟ 'ਚ ਖੁੱਲ੍ਹ ਕੇ ਵਿਰੋਧ ਕੀਤਾ, ਨਾ ਹੀ ਪੰਜਾਬ ਵਿਧਾਨ ਸਭਾ 'ਚ ਇਸ ਸੰਬੰਧੀ ਕੋਈ ਮਤਾ ਪਾਸ ਕੀਤਾ ਗਿਆ। ਆਮ ਆਦਮੀ ਪਾਰਟੀ ਤੇ ਇਹ ਦੋਸ਼ ਵੀ ਲੱਗਦੇ ਰਹੇ ਨੇ ਕਿ ਹਰਿਆਣਾ ਤੇ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ 'ਚ ਵੋਟਾਂ ਹਾਸਲ ਕਰਨ ਲਈ ਪਾਰਟੀ ਨੇ dam safety act ਦਾ ਵਿਰੋਧ ਨਹੀਂ ਕੀਤਾ। ਹੁਣ ਲੰਘੀ 5 ਮਈ 2025 ਨੂੰ ਪੰਜਾਬ ਸਰਕਾਰ ਨੇ ਵਿਧਾਨ ਸਭਾ ਦਾ ਖਾਸ ਸੈਸ਼ਨ ਸੱਦ ਕੇ dam safety act ਨੂੰ ਰੱਦ ਕਰਨ ਦਾ ਦਾਅਵਾ ਕੀਤਾ ਹੈ, ਪਰ ਵੇਖਣਾ ਹੋਏਗਾ ਕਿ ਪੰਜਾਬ ਸਰਕਾਰ ਭਵਿੱਖ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਕਿਹੜੇ ਕਿਹੜੇ ਸਖਤ ਕਦਮ ਚੁੱਕੇਗੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਰਾਈਪੇਰੀਅਨ ਕਾਨੂੰਨ ਦੀ ਉਲੰਘਣਾ ਦਾ ਪੰਜਾਬ ਵਾਰੀ-ਵਾਰੀ ਜ਼ਿਕਰ ਕਰਦਾ ਹੈ, ਉਹ ਕਾਨੂੰਨ ਕੀ ਹੈ। ਕੌਮਾਂਤਰੀ ਰਾਈਪੇਰੀਅਨ ਕਾਨੂੰਨ ਪਾਣੀਆਂ ਦੇ ਉੱਤੇ ਬਣਿਆ ਹੋਇਆ ਹੈ। ਪਾਣੀਆਂ ਤੇ ਅਧਿਕਾਰਾਂ ਨੂੰ ਲੈ ਕੇ ਇੱਕ ਕਾਨੂੰਨੀ ਨਿਯਮ ਹੈ ਜੋ ਉਹਨਾਂ ਸੂਬਿਆਂ ਜਾਂ ਇਲਾਕਿਆਂ ਤੇ ਲਾਗੂ ਹੁੰਦਾ ਹੈ ਜੋ ਕਿਸੇ ਕੁਦਰਤੀ ਜਲ ਸਰੋਤ ਜਿਵੇਂ ਦਰਿਆ, ਨਦੀ, ਝੀਲ ਜਾਂ ਨਾਲੇ ਦੇ ਕੰਢੇ ਤੇ ਸਥਿਤ ਹੋਣ। ਇਸ ਕਾਨੂੰਨ ਦੇ ਮੁਤਾਬਿਕ ਪਾਣੀ ਦਾ ਅਸਲ ਹੱਕਦਾਰ ਉਹੀ ਸੂਬਾ ਹੁੰਦਾ ਹੈ ਜੋ ਇਸ ਦੇ ਪਾਣੀ ਦੀ ਸਭ ਤੋਂ ਵੱਧ ਮਾਰ ਝੱਲਦਾ ਹੈ। ਭਾਰਤ ਵਿੱਚ ਇਸ ਕਾਨੂੰਨ ਦੀ ਕਿੰਨੀ ਕੁ ਪਾਲਣਾ ਹੋਈ ਹੈ, ਇਸ ਰਿਪੋਰਟ ਤੋਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਯਾਨੀ ਕਿ ਜਿੱਥੋਂ ਪਾਣੀ ਦੇ ਸਰੋਤ ਨਿਕਲਦੇ ਹਨ, ਉਹੀ ਧਰਤੀ ਦੇ ਜਿਹੜੇ ਲੋਕ ਹੁੰਦੇ ਨੇ, ਉਹੀ ਉਸ ਦੇ ਅਸਲ ਹੱਕਦਾਰ ਹੁੰਦੇ ਨੇ। ਜਦੋਂ ਪਿੱਛੇ ਜੇ ਪੰਜਾਬ 'ਚ ਹੜ੍ਹ ਆਏ ਸੀ ਤਾਂ ਇਸ ਦੀ ਸਭ ਤੋਂ ਵੱਧ ਮਾਰ ਪੰਜਾਬ ਨੇ ਝੱਲੀ। ਉਸ ਸਮੇਂ ਹੜ੍ਹਾਂ ਦਾ ਵਾਧੂ ਪਾਣੀ ਹਰਿਆਣਾ ਤੇ ਰਾਜਸਥਾਨ ਦੋਵੇਂ ਸੂਬਿਆਂ ਨੇ ਲੈਣ ਤੋਂ ਮਨਾ ਕਰ ਦਿੱਤਾ ਸੀ। ਆਮ ਹਾਲਾਤਾਂ ਵਿੱਚ ਇਹ ਪੰਜਾਬ ਤੋਂ ਪਾਣੀ ਮੰਗਦੇ ਰਹਿੰਦੇ ਨੇ। ਹੁਣ ਗੱਲ ਕਰਦੇ ਹਾਂ BBMB ਦੀ ਕਿ ਇਹ ਕੀ ਹੈ, ਪੰਜਾਬ ਵੱਲੋਂ ਇਸ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ। ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 79 ਤਹਿਤ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਸਥਾਪਨਾ ਹੋਈ, ਜਿਸ ਦਾ ਮਕਸਦ ਭਾਖੜਾ ਨੰਗਲ ਤੇ ਬਿਆਸ ਪ੍ਰੋਜੈਕਟਾਂ ਦੇ ਪ੍ਰਬੰਧ, ਸੰਚਾਲਨ, ਸਾਂਭ ਸੰਭਾਲ ਨੂੰ ਸੁਚਾਰੂ ਬਣਾਉਣਾ ਤੇ ਪੰਜਾਬ ਹਰਿਆਣਾ ਵਿਚਾਲੇ ਪਾਣੀਆਂ ਦੇ ਝਗੜਿਆਂ ਦਾ ਨਿਬੇੜਾ ਕਰਨਾ ਸੀ। ਪਹਿਲਾਂ BBMB ਦੀ ਮੈਨੇਜਮੈਂਟ ਦੇ ਵਿੱਚ ਇੱਕ ਮੈਂਬਰ ਪਾਵਰ ਦਾ ਪੰਜਾਬ ਤੇ ਇੱਕ ਮੈਂਬਰ ਸਿੰਚਾਈ ਦਾ ਹਰਿਆਣੇ ਤੋਂ ਲਿਆ ਜਾਂਦਾ ਸੀ। ਪੰਜਾਬ ਨੂੰ ਇਸ ਦੇ ਬਿਜਲੀ ਉਤਪਾਦਨ ਭਾਵ ਕਿ ਪਾਵਰ ਦੇ ਵਿੱਚ 58% ਤੇ ਸਿੰਚਾਈ ਦੇ ਲਈ ਪਾਣੀ 'ਚ 60% ਤੋਂ ਵੱਧ ਹਿੱਸਾ ਮਿਲਦਾ ਸੀ। ਪਰ ਫਰਵਰੀ 2022 ਵਿੱਚ ਕੇਂਦਰ ਸਰਕਾਰ ਨੇ BBMB ਦੇ ਨਿਯਮਾਂ 'ਚ ਸੋਧ ਕਰ ਦਿੱਤੀ। ਕਾਨੂੰਨ ਇਹ ਬਣਾ ਦਿੱਤਾ ਕਿ ਪਾਵਰ ਤੇ ਸਿੰਚਾਈ ਦੇ ਮੈਂਬਰ ਇਕੱਲੇ ਪੰਜਾਬ ਤੇ ਹਰਿਆਣਾ ਤੋਂ ਨਹੀਂ, ਬਲਕਿ ਭਾਰਤ ਦੇ ਕਿਸੇ ਵੀ ਸੂਬੇ ਤੋਂ ਲਏ ਜਾ ਸਕਦੇ ਨੇ। ਇਸ ਸੋਧ ਨਾਲ ਪੰਜਾਬ ਤੇ ਹਰਿਆਣਾ ਦੀ ਸਥਾਈ ਪ੍ਰਤੀਨਿਧਤਾ ਖਤਮ ਕਰ ਦਿੱਤੀ ਗਈ। ਸਮੇਂ-ਸਮੇਂ ਤੇ BBMB ਦੇ ਕਾਨੂੰਨ ਆਪਣੇ ਮੁਤਾਬਿਕ ਬਦਲ ਕੇ ਸੈਂਟਰ ਨੇ ਪੰਜਾਬ ਨਾਲ ਧੱਕਾ ਕੀਤਾ। ਕਦੋਂ-ਕਦੋਂ ਇਹ ਧੱਕਾ ਹੋਇਆ, ਕਿਵੇਂ-ਕਿਵੇਂ BBMB ਦਾ ਸਰੂਪ ਬਦਲਿਆ ਗਿਆ, ਇਸ ਬਾਰੇ ਵੀ ਅਸੀਂ ਖਾਸ ਰਿਪੋਰਟ ਛੇਤੀ ਪੇਸ਼ ਕਰਾਂਗੇ।
ਲੰਘੀ 5 ਮਈ ਨੂੰ ਪੰਜਾਬ ਵਿਧਾਨ ਸਭਾ 'ਚ ਜਿੱਥੇ dam safety act ਨੂੰ ਰੱਦ ਕੀਤਾ ਗਿਆ, ਉੱਥੇ ਹੀ BBMB ਦੇ ਪੁਨਰਗਠਨ ਲਈ ਵੀ ਮਤਾ ਪਾਸ ਕੀਤਾ ਗਿਆ। ਹਰਿਆਣਾ ਵੱਲੋਂ ਵਾਧੂ ਪਾਣੀ ਮੰਗੇ ਜਾਣ ਤੇ ਪੰਜਾਬ ਦੇ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਅਸੀਂ ਸਮੇਂ-ਸਮੇਂ ਤੇ ਪੱਤਰ ਲਿਖ ਕੇ ਹਰਿਆਣਾ ਸਰਕਾਰ ਨੂੰ ਇਸ ਗੱਲ ਤੋਂ ਜਾਣੂ ਕਰਵਾਇਆ ਕਿ ਹੁਣ ਪੰਜਾਬ ਕੋਲ ਉਹਨਾਂ ਨੂੰ ਦੇਣ ਵਾਸਤੇ ਵਾਧੂ ਪਾਣੀ ਨਹੀਂ, ਸਗੋਂ ਪੰਜਾਬ ਤਾਂ ਪਹਿਲਾਂ ਹੀ ਮਨੁੱਖਤਾ ਦੇ ਆਧਾਰ ਤੇ ਨਿਰਧਾਰਿਤ ਕੀਤੇ ਗਏ ਪਾਣੀ ਤੋਂ ਵਾਧੂ ਪਾਣੀ ਉਹਨਾਂ ਨੂੰ ਦੇ ਰਿਹਾ ਹੈ। 6 ਮਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹਰਿਆਣੇ ਦੀ ਮੰਗ ਮੁਤਾਬਕ 4500 ਕਿਊਸਿਕ ਵਾਧੂ ਪਾਣੀ ਦੇਣ ਦੇ ਆਦੇਸ਼ ਦਿੱਤੇ ਸਨ, ਜਿਸ ਨੂੰ ਚੁਣੌਤੀ ਦਿੰਦਿਆਂ ਪੰਜਾਬ ਸਰਕਾਰ ਨੇ ਇੱਕ ਰਿਵਿਊ ਪਟੀਸ਼ਨ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਸੀ। ਅਜੇ ਇਹ ਮਾਮਲਾ ਸੁਣਵਾਈ ਅਧੀਨ ਹੈ। ਇਸ ਦੇ ਨਾਲ ਹੀ ਲੰਘੀ 15 ਮਈ ਨੂੰ ਸੂਬਿਆਂ ਵਿਚਾਲੇ ਪਾਣੀਆਂ ਦੀ ਵੰਡ ਨੂੰ ਲੈ ਕੇ BBMB ਦੇ ਚੇਅਰਮੈਨ ਮਨੋਜ ਤ੍ਰਿਪਾਠੀ ਦੀ ਅਗਵਾਈ ਹੇਠ ਤਕਨੀਕੀ ਕਮੇਟੀ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਦੇ ਚੀਫ ਇੰਜੀਨੀਅਰ ਸ਼ਾਮਲ ਹੋਏ। ਹਾਲਾਂਕਿ ਇਸ ਮੀਟਿੰਗ ਵਿੱਚ ਹਰਿਆਣੇ ਵੱਲੋਂ 10,300 ਕਿਊਸਿਕ ਪਾਣੀ ਮੰਗੇ ਜਾਣ ਤੇ ਕੋਈ ਫੈਸਲਾ ਨਹੀਂ ਸੀ ਹੋ ਸਕਿਆ। ਇਸ ਦੇ ਨਾਲ ਹੀ ਭਾਖੜਾ ਡੈਮ ਦੀ ਸੁਰੱਖਿਆ ਨੂੰ ਲੈ ਕੇ ਕੇਂਦਰੀ ਬਲਾਂ ਦੀ ਤਾਇਨਾਤੀ ਦਾ ਮੁੱਦਾ ਵੀ ਭਖਿਆ ਹੋਇਆ ਹੈ। ਕੇਂਦਰ ਸਰਕਾਰ ਨੇ ਡੈਮ ਦੀ ਸੁਰੱਖਿਆ ਲਈ CRPF ਤਾਇਨਾਤ ਕਰਨ ਦਾ ਹੁਕਮ ਦਿੱਤਾ ਹੈ। ਹਾਲਾਂਕਿ ਪੰਜਾਬ ਸਰਕਾਰ ਇਸ ਦਾ ਵਿਰੋਧ ਕਰ ਰਹੀ ਹੈ।
ਮੌਜੂਦਾ ਸਮੇਂ 'ਚ ਕਿਹੜੇ ਸੂਬੇ ਨੂੰ ਕਿੰਨਾ ਪਾਣੀ ਜਾ ਰਿਹਾ ਹੈ? ਪੰਜਾਬ ਦੇ ਕੁੱਲ 17.17 MAF ਪਾਣੀ ਵਿੱਚ ਪੰਜਾਬ ਦੇ ਹਿੱਸੇ ਸਿਰਫ 4.22 MAF, ਯਾਨੀ ਕਿ 24.5%, ਰਾਜਸਥਾਨ 8.60 MAF, ਯਾਨੀ ਕਿ 50% ਤੋਂ ਵੱਧ, ਹਰਿਆਣਾ ਨੂੰ ਮਿਲਦਾ ਹੈ 3.50 MAF, ਯਾਨੀ ਕਿ 20.38%, ਜੰਮੂ ਕਸ਼ਮੀਰ ਨੂੰ 0.65 MAF, ਜਿਹੜਾ ਕਿ 3.79% ਬਣਦਾ ਹੈ, ਦਿੱਲੀ ਨੂੰ 0.20 MAF, ਜਿਹੜਾ ਕਿ 1.25% ਬਣਦਾ ਹੈ। ਯਾਨੀ ਕਿ ਪੰਜਾਬ ਦੇ ਹਿੱਸੇ ਚੌਥੇ ਹਿੱਸੇ ਤੋਂ ਵੀ ਘੱਟ ਪਾਣੀ ਆਉਂਦਾ ਹੈ, ਜਦਕਿ ਪੰਜਾਬ ਸਾਰੇ ਪਾਣੀ ਦਾ ਮਾਲਕ ਹੈ। ਹੁਣ ਵੱਡਾ ਸਵਾਲ ਹੈ ਕਿ ਜੇ ਭਾਰਤ ਦੇ ਵੱਖ-ਵੱਖ ਸੂਬੇ, ਜਿਨ੍ਹਾਂ ਦੇ ਵਿੱਚ ਧਰਤੀ ਹੇਠੋਂ ਨਿਕਲਦੇ ਕੁਦਰਤੀ ਸਰੋਤਾਂ ਨੂੰ ਉਹ ਦੂਸਰੇ ਸੂਬਿਆਂ ਨੂੰ ਮੁਫਤ 'ਚ ਨਹੀਂ ਦਿੰਦੇ, ਤਾਂ ਪੰਜਾਬ ਦੀ ਵਾਰੀ ਹੀ ਅਜਿਹਾ ਕਿਉਂ ਕੀਤਾ ਜਾਂਦਾ ਹੈ? ਕਿਉਂ ਕਿਹਾ ਜਾਂਦਾ ਹੈ ਕਿ ਪਾਣੀ ਤਾਂ ਸਭ ਦਾ ਸਾਂਝਾ ਹੈ, ਜਦਕਿ ਹੈ ਤਾਂ ਕੁਦਰਤੀ ਸਰੋਤ? ਕੀ ਪੰਜਾਬ ਦਾ ਗੁਆਂਢੀ ਸੂਬਾ ਰਾਜਸਥਾਨ, ਜਿਹੜਾ ਕਿ ਪੰਜਾਬ ਦਾ ਸਭ ਤੋਂ ਵੱਧ ਪਾਣੀ ਵਰਤ ਰਿਹਾ ਹੈ, ਕੀ ਉਹ ਵੀ ਪੰਜਾਬ ਨੂੰ ਮੁਫਤ ਗ੍ਰੇਨਾਈਟ ਦਿੰਦਾ ਹੈ, ਜਾਂ ਕੋਈ ਵੀ ਹੋਰ ਭਾਰਤ ਦਾ ਸੂਬਾ ਕਿਸੇ ਹੋਰ ਸੂਬੇ ਨੂੰ ਮੁਫਤ ਦੇ ਵਿੱਚ ਕੁਦਰਤੀ ਸਰੋਤ ਦਿੰਦਾ ਹੈ? ਇਹ ਸਵਾਲ ਵਾਜਬ ਨੇ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਪਾਣੀਆਂ ਦੇ ਮੁੱਦੇ ਤੇ ਪੰਜਾਬ ਨਾਲ ਮੁੱਢੋਂ ਹੀ ਕਦੇ ਇਨਸਾਫ ਨਹੀਂ ਹੋਇਆ। ਇਸ ਲਈ ਹੁਣ ਸਮਾਂ ਆ ਗਿਆ ਹੈ ਕਿ ਪੰਜਾਬ ਦੇ ਪਾਣੀ ਦੇ ਹੱਕ ਬਾਰੇ ਨਾ ਸਿਰਫ ਸੰਵਿਧਾਨਿਕ ਪੱਧਰ ਤੇ ਗੰਭੀਰ ਵਿਚਾਰ ਕੀਤੀ ਜਾਵੇ, ਸਗੋਂ ਇਸ ਦੇ ਨਾਲ ਹੀ ਜਨਤਕ ਜਾਗਰੂਕਤਾ ਦੀ ਲਹਿਰ ਚਲਾਉਣ ਦੀ ਵੀ ਸਖਤ ਲੋੜ ਹੈ। ਇਸ ਲਈ ਸਾਰੀਆਂ ਸਿਆਸੀ ਪਾਰਟੀਆਂ ਨੂੰ ਪਿਛੋਕੜ 'ਚ ਹੋਈਆਂ ਗਲਤੀਆਂ ਕਰਕੇ ਇੱਕ ਦੂਜੇ ਨੂੰ ਮਿਹਣੇ ਮਾਰਨ ਦੀ ਥਾਂ ਭਵਿੱਖ ਦੀ ਲੜਾਈ ਲਈ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ। ਜੇ ਹਰੇਕ ਸੂਬਾ ਆਪਣੇ ਖਣਿਜ, ਤੇਲ ਜਾਂ ਹੋਰ ਕੁਦਰਤੀ ਸਰੋਤਾਂ ਤੇ ਹੱਕ ਰੱਖਦਾ ਹੈ, ਤਾਂ ਪੰਜਾਬ ਨੂੰ ਵੀ ਆਪਣੀ ਜ਼ਮੀਨ, ਆਪਣੇ ਪਾਣੀਆਂ ਉੱਤੇ ਪੂਰਾ ਹੱਕ ਮਿਲਣਾ ਚਾਹੀਦਾ ਹੈ। ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਨਵੇਂ ਮੁੱਦੇ ਨਾਲ ਛੇਤੀ ਮਿਲਾਂਗੇ। ਧੰਨਵਾਦ।